ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਫਤਿਹਗੜ੍ਹ ਸਾਹਿਬ ਤੋਂ। ਅੱਜ ਭਾਨੇ ਸਿੱਧੂ ਨੂੰ ਲੈ ਕੇ ਧੂਰੀ 'ਚ, ਜਾਣੀ ਕਿ 1 ਫਰਵਰੀ 2024 ਨੂੰ ਧੂਰੀ ਦੇ ਵਿੱਚ ਇੱਕ ਫਾਟਕ ਜਿਹੜਾ ਆ, ਆਪਾਂ ਕਹਿ ਦਈਏ ਵੀ ਰੇਲਾਂ ਜਾਮ ਕਰਨੀਆਂ ਸੀ, ਵੱਡਾ ਐਲਾਨ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ। ਖਾਸ ਕਰਕੇ ਇੱਥੇ ਮੈਂ ਜ਼ਿਕਰ ਕਰੂੰਗਾ ਐਮਪੀ simranjit singh mann ਦਾ। ਸਾਨੂੰ ਹੁਣੇ-ਹੁਣੇ ਇੱਕ ਵੱਡੀ ਅਪਡੇਟ ਮਿਲੀ ਆ ਵੀ ਐਮਪੀ simranjit singh mann ਨੂੰ ਉਹਨਾਂ ਦੇ ਘਰ ਦੇ ਵਿੱਚ ਹਾਊਸ ਅਰੈਸਟ ਕਰ ਲਿਆ ਗਿਆ ਹੈ। ਭਾਰੀ ਪੁਲਿਸ ਫੋਰਸ ਲੱਗੀ ਹੋਈ ਹੈ। ਸਾਡੇ ਨਾਲ ਉਹਨਾਂ ਦੇ ਜਿਹੜੇ ਦੋਹਤੇ ਨੇ ਗੋਬਿੰਦ ਸਿੰਘ ਸੰਧੂ, ਜਿਹੜੇ ਸਕੱਤਰ ਵੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹ ਸਾਡੇ ਨਾਲ ਫੋਨ ਲਾਈਨ ਤੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਬਿੰਦ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧਾਲੀਵਾਲ ਸਾਹਿਬ, ਠੀਕ ਹੋ ਤੁਸੀਂ?
ਜੀ ਹਾਂਜੀ, ਠੀਕ ਠਾਕ ਜੀ। ਗੋਬਿੰਦ ਜੀ, ਜਿਹੜੀ ਖਬਰ ਆ ਰਹੀ ਆ simranjit singh mann ਜੀ ਨੂੰ ਲੈ ਕੇ ਵੀ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ, ਕੀ ਇਹ ਸੱਚ ਹੈ?
ਇਹ ਬਿਲਕੁਲ ਸਹੀ ਖਬਰ ਹੈ।
ਹਾਂਜੀ।
ਇਹ ਜਿਹੜੇ ਭਗਵੰਤ ਜੀ ਹੈਗੇ ਆ ਸਾਡੇ ਸੂਬੇ ਦੇ ਮੁੱਖ ਮੰਤਰੀ, ਇਹਨਾਂ ਨੂੰ ਫਿਕਰ ਸਤਾ ਰਿਹਾ।
ਜੀ,
ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਬਹੁਤ ਵੱਡੀ ਗਲਤੀ ਕਰ ਲਈ ਹੈ ਤੇ ਅਸੀਂ ਪਾਰਲੀਮੈਂਟ 'ਚ ਵੀ ਹੁਣ ਦਰਜ ਕਰ ਰਹੇ ਹਾਂ ਰਿਪੋਰਟ, ਹੋਮ ਮਿਨਿਸਟਰ ਕੋਲੇ ਵੀ ਦਿੱਲੀ ਅਸੀਂ ਦਰਜ ਕਰ ਰਹੇ ਹਾਂ ਰਿਪੋਰਟ ਕਿ punjab ਦੀ ਪੁਲਿਸ ਭਗਵੰਤ ਮਾਨ ਦੇ ਗਲਤ ਪੋਲੀਟੀਕਲ ਫੈਸਲਿਆਂ ਤੇ ਕਿਵੇਂ ਜ਼ਬਰ ਜ਼ੁਲਮ ਤੇ ਉਤਰੀ ਹੋਈ ਹੈ।
ਹੂੰ ਜੀ ਜੀ ਹੂੰ ਜੀ ਜੀ ਹੂੰ
ਮੈਂ ਕੱਲ੍ਹ ਬਹੁਤ ਲੰਬੀ ਮੀਟਿੰਗਾਂ ਪੁਲਿਸ ਨਾਲ ਕੀਤੀਆਂ ਤੇ ਵੱਡੇ ਵੱਡੇ ਅਧਿਕਾਰੀਆਂ ਨਾਲ ਵੀ ਕੀਤੀ ਹੈ ਤੇ ਉਹਨਾਂ ਦਾ ਰਵੱਈਆ ਬਹੁਤ ਵਧੀਆ ਸੀਗਾ, ਪਰ ਉਹਨਾਂ ਦੇ ਹੱਥ ਬੰਨੇ ਹੋਏ ਸੀਗੇ, ਕਿਉਂਕਿ ਪੁਲਿਸ ਮੰਨੀ ਜਾਂਦੀ ਹੈ ਸਰਕਾਰ ਦੀਆਂ ਅੱਖਾਂ ਤੇ ਕੰਨਾਂ, ਤੇ ਪੁਲਿਸ ਨੂੰ ਜਿਹੜੀ ਹਦਾਇਤ ਸਰਕਾਰ ਦੀ ਹੁੰਦੀ ਹੈ, ਮੁੱਖ ਮੰਤਰੀ ਦੀ ਹੁੰਦੀ ਹੈ, ਉਹੀ ਚੀਜ਼ ਪੁਲਿਸ ਕਰ ਸਕਦੀ ਹੈ।
ਜੀ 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 ਹੂੰ ਜੀ ਜੀ। ਗੋਬਿੰਦ ਜੀ, ਇੱਕ ਮੈਂ ਇਹ ਜਾਣਕਾਰੀ ਜ਼ਰੂਰ ਲਵਾਂਗਾ ਵੀ ਜਿਹੜਾ ਐਮਪੀ ਸਾਹਿਬ ਨੂੰ ਹਾਊਸ ਅਰੈਸਟ ਕੀਤਾ ਗਿਆ, ਉਹ ਕਿੰਨੇ ਵਜੇ ਕੀਤਾ ਗਿਆ?
ਹੁਣ ਜੇ ਪੁਲਿਸ
ਰਾਤ ਕਰ ਲਿਆ ਸੀ, ਅੱਜ ਸਵੇਰ ਕੀਤਾ?
ਉਹ ਸਵੇਰੇ ਮੇਰੇ ਖਿਆਲ 4-5 ਵਜੇ ਇਹਨਾਂ ਨੇ ਸਾਰਾ ਕਿਲ੍ਹਾ ਬਣਾ ਲਿਆ ਹੈਗਾ ਪ੍ਰਧਾਨ ਸਾਹਿਬ ਦੇ ਘਰ ਦੇ ਆਲੇ ਦੁਆਲੇ ਚਾਰ ਛਪੰਜੇ, ਤੇ ਇਹ ਹੁਣ ਦੇਖਣ ਵਾਲਾ ਹੋਊਗਾ ਕਿ ਲੋਕਾਂ ਦਾ ਕਿੱਡਾ ਹਜੂਮ ਆਉਂਦਾ, ਕਿਉਂਕਿ ਜੇ ਲੋਕ ਭਾਰੀ ਗਿਣਤੀ 'ਚ ਇਕੱਤਰ ਹੁੰਦੇ ਆ ਜ਼ਬਰ ਤੇ ਜ਼ੁਲਮ ਦੇ ਖਿਲਾਫ, ਝੂਠੇ ਪਰਚਿਆਂ ਦੇ ਖਿਲਾਫ, ਤੇ ਫਿਰ ਇਹ ਸਰਕਾਰ ਮਜਬੂਰ ਹੋਊਗੀ ਸਰਦਾਰ simranjit singh mann ਦੀ ਮਦਦ ਲੈਣ ਨੂੰ।
ਜੀ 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 ਜੀ। ਮਾਨ ਸਾਹਿਬ, ਮਾਨ ਸਾਹਿਬ ਕੋਲੇ ਕੋਈ, ਜੀ ਗੋਬਿੰਦ ਜੀ, ਮਾਨ ਸਾਹਿਬ ਕੋਲੇ ਕੋਈ ਟੈਲੀਫੋਨ ਵਗੈਰਾ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹਾਊਸ ਅਰੈਸਟ ਤੋਂ ਬਾਅਦ ਕਿ ਉਹ ਵੀ ਲੈ ਲਏ ਗਏ ਨੇ?
ਇਹ ਮੈਂ ਗੱਲ ਦੁਬਾਰਾ ਕਹਿ ਰਿਹਾ, ਭਗਵੰਤ ਜੀ ਗੋਡੇ ਟੇਕਣਗੇ। ਬਿਲਕੁਲ ਜੀ, ਬਿਲਕੁਲ ਬਿਲਕੁਲ, ਮੇਰੀ ਸਵੇਰੇ ਹੋ ਚੁੱਕੀ ਹੈ ਗੱਲ ਤੇ ਬਹੁਤ ਹੀ ਛੇਤੀ ਪਾਰਟੀ ਆਪਣਾ ਅਗਲਾ ਜਮਹੂਰੀਅਤ ਪਸੰਦ ਤਰੀਕੇ ਨਾਲ punjab ਦੀ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਦੇ ਹੋਏ ਅਗਲਾ ਪ੍ਰੋਗਰਾਮ ਉਲੀਕੂਗੀ ਤੇ ਇਹ ਪ੍ਰੋਗਰਾਮ ਉਲੀਕਣ ਤੋਂ ਪਾਰਟੀ ਨੇ ਪਿੱਛੇ ਨਹੀਂ ਹਟਣਾ ਬਿਲਕੁਲ ਵੀ, ਕਿਉਂਕਿ ਇਹ ਆਮਨੋ ਸਾਹਮਣੇ ਹੁਣ ਇੱਕ ਸਿਆਸੀ ਲੜਾਈ ਬਣ ਗਈ ਆ।
ਹੂੰ ਜੀ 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 ਜੀ
ਇਹ ਜਿਹੜੇ ਗਲਤ ਸਿਆਸੀ ਫੈਸਲੇ ਲਏ ਜਾਂਦੇ ਆ ਭਗਵੰਤ ਜੀ ਦੁਆਰਾ, ਫੇਰ ਪੁਲਿਸ ਤੇ ਸੁੱਟ ਦਿੱਤਾ ਜਾਂਦਾ ਜਦੋਂ ਹਜੂਮ ਹੁੰਦਾ ਲੋਕਾਂ ਦਾ, ਤੇ ਜਦੋਂ ਸਾਂਭਿਆ ਨਹੀਂ ਜਾਂਦਾ ਤੇ ਫੇਰ ਇਹ ਸਾਰੀ ਚੀਜ਼ ਪੁਲਿਸ ਤੇ ਸੁੱਟ ਦਿੰਦੇ ਆ।
ਜੀ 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 ਜੀ
ਮੁੱਖ ਮੰਤਰੀ ਸਾਹਿਬ ਤੇ ਪਬਲਿਕ ਦੇ ਵਿੱਚ ਇੱਕ ਬਹੁਤ ਵੱਡਾ ਬਫਰ ਬਣਿਆ ਹੋਇਆ ਪੁਲਿਸ ਦਾ।
ਜੀ
ਪੁਲਿਸ ਦੀ ਮੈਂ ਸਮਝਦਾ ਏਡੀ ਕੋਈ ਗਲਤੀ ਨਹੀਂ ਹੈਗੀ, ਉਹ ਮਜਬੂਰ ਹੈਗੇ ਆ ਇਹ ਭਗਵੰਤ ਜੀ ਦੇ ਗਲਤ ਫੈਸਲਿਆਂ ਤੇ ਪਹਿਰਾ ਦੇਣ ਨੂੰ।
ਜੀ ਜੀ ਜੀ
ਤੇ ਮੈਂ ਭਗਵੰਤ ਜੀ ਨੂੰ ਬੇਨਤੀ ਕਰਦਾ ਕਿ ਥੋੜਾ ਜਿਹਾ ਵੱਡਾ ਦਿਲ ਦਿਖਾਓ, ਤੁਹਾਡੇ ਕੋਲੇ ਬਹੁਤ ਵੱਡੇ ਮਸਲੇ ਨੇ punjab ਦੇ ਹੱਲ ਕਰਨ ਨੂੰ, ਤੇ ਆ ਚਾਰ ਝੂਠੇ ਪਰਚੇ ਰੱਦ ਕਰੋ ਤੇ ਇਹ ਅੱਜ ਦਾ ਜਿਹੜਾ ਦਿਨ ਹੈ ਇਹਨੂੰ ਅਮਨ ਸ਼ਾਂਤੀ 'ਚ ਬਦਲਣ ਦੀ ਕੋਸ਼ਿਸ਼ ਕਰੋ ਤੇ ਇਹੋ ਜਿਹਾ ਲੋਕਾਂ ਨਾਲ ਜਿਹੜਾ ਦਰੋਹ ਕਰ ਰਹੇ ਹੋ ਇਹਦੇ ਤੇ ਰੋਕ ਪਾਓ।
ਜੀ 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 ਗੋਬਿੰਦ ਜੀ, ਜਿਵੇਂ ਤੁਹਾਡੀ ਪਾਰਟੀ ਵੱਲੋਂ ਐਲਾਨ ਕੀਤਾ ਗਿਆ ਸੀ ਅੱਜ ਧੂਰੀ ਵਿਖੇ ਰੇਲ ਜਿਹੜੀ ਜਾਮ ਕਰਨੀ ਸੀ, ਉੱਥੇ ਫਿਰ ਵਰਕਰ ਪਹੁੰਚ ਰਹੇ ਨੇ ਤੁਹਾਡੀ ਪਾਰਟੀ ਦੇ ਕਿਵੇਂ?
ਬਹੁਤ ਵੱਡੇ ਪੱਧਰ ਤੇ ਪਹੁੰਚ ਰਿਹਾ, ਪਰ ਉੱਥੇ ਨਾਕੇਬੰਦੀ ਬਹੁਤ ਵੱਡੇ ਪੱਧਰ ਤੇ ਹੋਈ ਆ।
ਜੀ
ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੱਥੇ ਜਿੱਥੇ ਨਾਕਾ ਲੱਗਿਆ ਉੱਥੇ ਸ਼ਾਂਤੀਪੂਰਨ ਤਰੀਕੇ ਨਾਲ ਨਾਕੇ ਤੇ ਬਹਿ ਕੇ ਅਸੀਂ waheguru ਦੇ ਜਾਪ ਜਾਪਾਂਗੇ ਤੇ ਜਦੋਂ ਤੱਕ ਹਜੂਮ ਵੱਡੇ ਨਹੀਂ ਹੁੰਦੇ ਤਦ ਤੱਕ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਬਗੈਰ ਸਲਾਹ ਕੀਤੇ ਆਪਾਂ ਕੋਈ ਵਾਇਲੈਂਸ ਦਾ ਰਿਜ਼ੋਰਟ ਨਹੀਂ ਕਰਨਾ।
ਜੀ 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 ਜੀ
ਤੇ ਜਦੋਂ ਹਜੂਮ ਵੱਡੇ ਹੋ ਗਏ ਤੇ ਫੇਰ ਕਿਉਂਕਿ ਪੁਲਿਸ ਵਾਲਿਆਂ ਦੇ ਵੀ ਹੱਥ ਬੰਨੇ ਹੋਏ ਆ, ਸਾਡਾ ਟਕਰਾਰ ਪੁਲਿਸ ਨਾਲ ਜਾਂ ਕਿਸੇ ਮੁਲਾਜ਼ਮ ਨਾਲ ਨਹੀਂ ਹੈਗਾ, ਸਾਡਾ ਟਕਰਾਰ ਝੂਠੇ ਪਰਚੇ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੈ, ਨਾ ਕਿਸੇ ਵਿਅਕਤੀ ਨਾ ਕਿਸੇ ਭਗਵੰਤ ਮਾਨ ਦੇ ਖਿਲਾਫ ਹੈ।
ਜੀ ਜੀ ਜੀ
ਅਸੀਂ ਭਗਵੰਤ ਮਾਨ ਨੂੰ ਕੁਝ ਵੀ ਨਹੀਂ ਮੰਨਦੇ। ਜਿਹੜੇ ਲੋਕ ਉਹਨੂੰ ਮੰਨਦੇ ਆ ਉਹਨੂੰ ਪੂਜਣਾ ਸ਼ੁਰੂ ਕਰਨ, ਕਿਉਂਕਿ ਆਹ ਦੇਖੋ ਕਿਹੋ ਜਿਹੇ ਗਲਤ ਕੰਮਾਂ ਤੇ ਉਤਰਿਆ ਹੋਇਆ।
ਜੀ ਗੋਬਿੰਦ ਜੀ, ਹੋਰ ਵੀ ਤੁਹਾਡੀ ਪਾਰਟੀ ਦੇ ਕਿਸੇ ਵਰਕਰ ਦੀ ਜਾਂ ਹੋਰ ਕਿਸੇ ਦੀ ਗ੍ਰਿਫਤਾਰੀ ਕੋਈ ਹੋਈ ਆ ਕਿਸੇ ਲੀਡਰ ਦੀ ਤੁਹਾਡੀ ਪਾਰਟੀ ਦੇ ਦੀ?
ਬਹੁਤ ਸਾਰੇ ਲੋਕਾਂ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਹਜੇ ਗ੍ਰਿਫਤਾਰੀ ਵਰਗੀ ਕੋਈ ਵਾਰਦਾਤ ਅੱਗੇ ਨਹੀਂ ਆਈ।
ਜੀ
ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਆਪਾਂ ਡਿਟੇਨ ਕਰ ਰਹੇ ਹਾਂ, ਪਰ ਇਹ ਪੁਲਿਸ ਦੇ ਤਰੀਕੇ ਹੁੰਦੇ ਆ ਇੱਕ ਮਾਹੌਲ ਬਣਾਉਣ ਨੂੰ।
ਜੀ ਜੀ ਜੀ
ਉਹ ਦਿਖਾਉਣਾ ਚਾਹੁੰਦੇ ਆ ਕਿ ਆਹ ਇੱਕ ਦੋ ਬੰਦੇ ਤਿੰਨ ਬੰਦੇ ਡਿਟੇਨ ਹੋ ਗਏ ਤੇ ਫੇਰ ਲੋਕਾਂ ਨੇ ਬਾਹਰ ਆਉਣਾ ਨਹੀਂ, ਪਰ ਜੇ ਲੋਕ ਬਾਹਰ ਆ ਗਏ ਫਿਰ ਪੁਲਿਸ ਨੂੰ ਪਿੱਛੇ ਹਟਣਾ ਪੈਣਾ।
ਜੀ ਜੀ
ਜੇ ਪੁਲਿਸ ਪਿੱਛੇ ਹਟਦੀ ਆ ਤੇ ਭਾਨਾ ਸਿੱਧੂ ਰਿਹਾ ਹੁੰਦਾ, ਸਾਡਾ ਮਕਸਦ ਪੂਰਾ ਹੋ ਜਾਂਦਾ ਤੇ ਜਿਹੜੀ ਸਾਡੀ ਮਜਬੂਰੀ ਬਣੀ ਹੋਈ ਹੈ ਧਰਨੇ ਦੇਣ ਦੀ, ਉਹ ਮਜਬੂਰੀ ਉਤਰ ਜਾਂਦੀ ਹੈ।
ਜੀ ਹੂੰ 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 ਜੀ
ਸੋ ਮੈਂ ਭਗਵੰਤ ਜੀ ਨੂੰ ਦੁਬਾਰਾ ਬੇਨਤੀ ਕਰਦਾ, ਭਗਵੰਤ ਜੀ ਆਪ ਦੇ ਸੜੇ ਹੋਏ ਦਿਲ ਨੂੰ ਠੀਕ ਕਰੋ, ਤੇ ਤੁਸੀਂ ਥੋੜਾ ਜਿਹਾ ਵੱਡਾ ਦਿਲ ਦਿਖਾਓ, ਤੁਹਾਡੇ ਕੋਲੇ ਬਹੁਤ ਮਸਲੇ ਨੇ ਹੱਲ ਕਰਨ ਵਾਲੇ Punjab ਦੇ ਤੇ ਉਹਨਾਂ ਵੱਲ ਧਿਆਨ ਦਿਓ ਤੇ ਤੁਸੀਂ ਪੁਲਿਸ ਨੂੰ ਖੱਜਲ ਖੁਆਰ ਨਾ ਕਰੋ।
ਜੀ ਹੂੰ ਜੀ।
ਇਹ ਸਾਰੀ ਤੁਹਾਡੀ ਕੀਤੀ ਕਰਾਈ ਆ। ਇਹ ਤੁਸੀਂ ਲਾਅ ਐਂਡ ਆਰਡਰ ਦੀ ਬਹੁਤ ਵੱਡੀ ਸਿਚੁਏਸ਼ਨ ਬਣਾ ਰਹੇ ਹੋ Punjab 'ਚ। ਇਹ ਅਕਾਲੀ ਦਲ ਅੰਮ੍ਰਿਤਸਰ ਜ਼ਿੰਮੇਵਾਰ ਬਿਲਕੁਲ ਵੀ ਨਹੀਂ ਹੋਊਗਾ। ਮੈਂ ਤੁਹਾਡੇ ਮਾਧਿਅਮ ਦੱਸਦਾ ਕਿ ਸਾਡਾ ਕੋਈ ਵੀ ਵਰਕਰ, ਕੋਈ ਵੀ ਆਗੂ ਵਾਇਲੈਂਸ ਨੂੰ ਰਿਜ਼ੋਰਟ ਨਹੀਂ ਕਰੂਗਾ।
ਜੀ ਜੀ।
ਜਿੱਥੇ ਰੋਕਿਆ ਜਾਊਗਾ ਉੱਥੇ ਆਪਾਂ ਰੋਕਾਂਗੇ, ਪਰ ਆਪਾਂ ਪਿੱਛੇ ਨਹੀਂ ਹਟਾਂਗੇ ਬਿਲਕੁਲ ਵੀ।
ਜੀ। ਜੀ।
ਅਸੀਂ ਇੱਕ ਵਾਇਲੈਂਟ ਜਥੇਬੰਦੀ ਨਹੀਂ ਹੈਗੇ, ਪਰ ਇੱਕ ਭਗਵੰਤ ਮਾਨ ਇੱਕ ਵਾਇਲੈਂਟ ਬੰਦਾ, ਇਹ ਜਮਹੂਰੀਅਤ 'ਚ ਵਿਸ਼ਵਾਸ ਨਹੀਂ ਕਰਦਾ।
ਜੀ। ਜੀ।
ਇਹਨੂੰ ਜਦੋਂ ਦੀ ਪਾਵਰ ਮਿਲੀ ਹੈ, ਇਹਨੂੰ ਸਮਝ ਨਹੀਂ ਆ ਰਹੀ ਕਿ ਇਹਦੇ ਨਾਲ ਕਰਨਾ ਕੀ ਆ, ਤੇ ਇਹਦਾ ਦਿਮਾਗ ਦਾ ਇਲਾਜ ਕਰਾਉਣ ਵਾਲਾ ਹੈ ਤੇ ਇਹਦਾ ਅਸੀਂ ਅੱਜ ਹੱਲ ਕੱਢਾਂਗੇ।
ਜੀ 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 ਗੋਬਿੰਦ ਜੀ, ਧੰਨਵਾਦ ਜੀ। ਸੋ ਇਸ ਵਕਤ ਦੀ ਜਿਹੜੀ ਵੱਡੀ ਖਬਰ ਆ ਰਹੀ ਆ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਪ੍ਰਸਤ ਨੇ, ਪ੍ਰਧਾਨ ਨੇ ਤੇ ਮੌਜੂਦਾ ਸੰਗਰੂਰ ਦੇ ਐਮਪੀ ਵੀ ਨੇ simranjit singh mann, ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈਗਾ। ਉਹਨਾਂ ਦੀ ਨਿੱਜੀ ਰਿਹਾਇਸ਼ ਦੇ ਵਿੱਚ ਭਾਰੀ ਪੁਲਿਸ ਫੋਰਸ ਨੇ ਉਹਨਾਂ ਨੂੰ ਅੱਜ ਸਵੇਰੇ ਜਿਹੜਾ ਹਾਊਸ ਅਰੈਸਟ ਕੀਤਾ ਗਿਆ। ਉਹਨਾਂ ਦੇ ਜਿਹੜੇ ਦੋਹਤੇ ਸੀ ਤੇ ਪਾਰਟੀ ਦੇ ਜਿਹੜੇ ਮੁੱਖ ਸਕੱਤਰ ਵੀ ਨੇ ਗੋਬਿੰਦ ਸਿੰਘ ਸੰਧੂ, ਉਹਨਾਂ ਵੱਲੋਂ ਜਿਹੜੀ ਇਹ ਸਾਨੂੰ ਜਾਣਕਾਰੀ ਦਿੱਤੀ ਗਈ ਆ। ਸਵੇਰ ਦੀ ਹੀ ਖਬਰ ਆ ਰਹੀ ਸੀ ਪਰ ਪੁਸ਼ਟੀ ਨਹੀਂ ਹੋ ਰਹੀ ਸੀ, ਪਰ ਹੁਣ ਪੁਸ਼ਟੀ ਹੋ ਚੁੱਕੀ ਆ ਵੀ ਐਮਪੀ simranjit singh mann ਨੂੰ ਹਾਊਸ ਅਰੈਸਟ ਕੀਤਾ ਗਿਆ। ਇੱਥੇ ਮੈਂ ਇਹ ਵੀ ਦੱਸਦਾ ਵੀ ਅੱਜ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਅੱਜ ਰੇਲਾਂ ਰੋਕਣ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਧੂਰੀ ਵਿਖੇ।
ਧਾਲੀਵਾਲ ਸਾਹਿਬ, ਜਿਹੜਾ ਰੇਲਾਂ ਰੋਕਣ ਵਾਲਾ ਹੈਗਾ ਉਹ ਬਰਕਰਾਰ ਹੈ ਤੇ ਅਸੀਂ ਰੇਲਾਂ ਸ਼ਾਂਤੀਪੂਰਵਕ ਤਰੀਕੇ ਨਾਲ ਰੋਕਾਂਗੇ।
ਜੀ ਜੀ। ਜੀ।
ਯਾਤਰੀਆਂ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਜਬੂਰ ਹੈਗੇ ਆ, ਸਾਡਾ ਕੋਈ ਸ਼ੌਕ ਨਹੀਂ ਰੇਲਾਂ ਰੋਕਣ ਦਾ, ਸੜਕਾਂ ਤੇ ਉਤਰਨ ਦਾ।
ਜੀ। ਜੀ। ਜੀ।
ਸਾਡੇ ਵੀ ਪਰਿਵਾਰ ਹੈਗੇ ਆ, ਸਾਡੇ ਵੀ ਰਿਸ਼ਤੇਦਾਰੀਆਂ ਹੈਗੀਆਂ, ਅਸੀਂ ਵੀ ਇਨਸਾਨ ਹੈਗੇ ਆ।
ਜੀ। ਜੀ। ਜੀ।
ਪਰ ਜਦੋਂ ਤਾਜ ਉਹਦੇ ਸਿਰ ਤੇ ਲਾ ਦਿੱਤਾ ਹੋਵੇ ਜਿਹਦੇ 'ਚ ਕੋਈ ਇਨਸਾਨੀਅਤ ਨਾ ਹੋਵੇ ਤੇ ਉਹ ਇਹੋ ਜਿਹੇ ਕੰਮਾਂ ਤੇ ਧਿਆਨ ਦੇਣ ਲੱਗ ਜੇ ਜਿਹਦੇ ਕੋਲੇ ਸਾਰੀ ਸਟੇਟ ਦੀ ਕਮਾਂਡ ਹੋਵੇ, ਤੇ ਫਿਰ ਇਹ ਬਹੁਤ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲੀ ਗੱਲ ਬਣ ਜਾਂਦੀ ਹੈ।
ਜੀ। ਜੀ। ਜੀ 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 ਗੋਬਿੰਦ ਜੀ, ਧੰਨਵਾਦ ਜੀ, ਧੰਨਵਾਦ। ਸੋ ਰੇਲ ਰੋਕੂ ਜਿਹੜਾ ਇਹਨਾਂ ਦਾ ਪ੍ਰੋਗਰਾਮ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਉਹ ਜਾਰੀ ਰਹੂਗਾ ਜਿਵੇਂ ਗੋਬਿੰਦ ਸੰਧੂ ਜੀ ਨੇ ਦੱਸਿਆ। ਪਰ ਜਿਹੜੀ ਵੱਡੀ ਖਬਰ ਆ ਉਹ ਐਮਪੀ ਨੂੰ ਹਾਊਸ ਅਰੈਸਟ ਕੀਤਾ ਗਿਆ ਹੈਗਾ ਸਰਦਾਰ simranjit singh mann ਨੂੰ। ਸੋ ਇੱਕ ਵੱਡੀ ਅਪਡੇਟ ਆ, ਕਿਸੇ ਐਮਪੀ ਨੂੰ Punjab ਦੇ ਵਿੱਚ ਇਦਾਂ ਹਾਊਸ ਅਰੈਸਟ ਕੀਤਾ ਗਿਆ, ਜਿੱਥੇ ਕਿ ਉਹਨਾਂ ਵੱਲੋਂ ਭਾਨਾ ਸਿੱਧੂ ਨੂੰ ਲੈ ਕੇ ਇੱਕ ਵੱਡਾ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾਣਾ ਸੀ। ਇੱਕ ਜਿਹੜਾ ਪ੍ਰੋਟੈਸਟ ਆ ਉਹ 3 ਤਰੀਕ ਨੂੰ ਹੋ ਰਿਹਾ ਹੈਗਾ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਕੋਠੀ ਦਾ ਜਿਹੜਾ ਘਿਰਾਓ ਕਰਨਾ ਹੈਗਾ। ਸੋ ਇਹ ਵੱਡੀ ਖਬਰ ਆ। ਕੱਲ ਜਿੱਥੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਜਿਹੜੀ ਬੇਸਿੱਟਾ ਰਹੀ, ਪਰਸੋਂ ਵੀ ਇੱਕ ਮੀਟਿੰਗ ਹੁੰਦੀ ਆ ਉਹ ਵੀ ਬੇਸਿੱਟਾ ਰਹਿੰਦੀ ਹੈ, ਤੇ ਕੱਲ ਜਿਹੜੀ ਆਈਜੀ ਸਾਹਿਬ ਦੇ ਨਾਲ ਮੀਟਿੰਗ ਸੀ ਉਹ ਵੀ ਬੇਸਿੱਟਾ ਰਹੀ। ਤੇ ਹੁਣ ਦੀ ਵੱਡੀ ਖਬਰ Punjab ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਵੀ simranjit singh mann ਜਿਹੜੇ ਐਮਪੀ ਨੇ ਸੰਗਰੂਰ ਤੋਂ ਮੌਜੂਦਾ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਹੈਗਾ।